ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਰਬਾਬ ਦੇ ਪੈਸੇ ਲੈਣ ਦੇ ਲਈ ਬੇਬੇ ਨਾਨਕੀ ਜੀ ਦੇ ਕੋਲ ਕਿਉਂ ਭੇਜਿਆ। ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੌਤਕ ਦੀਆਂ ਗੱਲਾਂ ਮਹਿਤਾ ਕਾਲੂ ਜੀ ਸੁਣਦੇ ਹਨ ਤਾਂ ਉਹ ਮਰਦਾਨੇ ਨੂੰ ਪਤਾ ਕਰਨ ਦੇ ਲਈ
ਬੇਬੇ ਨਾਨਕੀ ਜੀ ਦੇ ਕੋਲ
ਭੇਜਦੇ ਹਨ। ਤਾਂ ਭਾਈ ਮਰਦਾਨਾ ਬੇਬੇ ਨਾਨਕੀ ਜੀ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਭਾਈ ਮਰਦਾਨਾ ਬੇਬੇ ਨਾਨਕੀ ਜੀ ਨੂੰ ਦੱਸਦਾ ਹੈ ਕਿ ਮਹਿਤਾ ਕਾਲੂ ਜੀ ਬਾਬੇ ਨਾਨਕ ਜੀ ਦੁਆਰਾ ਮੋਦੀ ਖਾਨਾ ਲੁਟਾ ਦੇਣਾ ਅਤੇ ਫਕੀਰੀ ਭੇਸ ਬਣਾ ਕੇ ਮਸਾਣਾਂ ਦੇ ਵਿੱਚ ਬੈਠ ਜਾਣ ਵਾਲੀਆਂ ਗੱਲਾਂ ਸੁਣ ਕੇ ਬੜੀ ਚਿੰਤਾ ਕਰਦੇ ਹਨ ਅਤੇ ਬੜੇ ਕ੍ਰੋਧਿਤ ਹੁੰਦੇ ਹਨ ਤੇ ਉਹਨਾਂ ਨੇ ਮੈਨੂੰ ਤੁਹਾਡੇ ਕੋਲ ਪਤਾ ਕਰਨ ਦੇ ਲਈ ਭੇਜਿਆ ਹੈ ਕਿ ਇਹ ਤੁਸੀਂ ਹੀ ਦੱਸੋ ਕਿ ਇਹ ਗੱਲਾਂ ਠੀਕ ਹਨ ਜਾਂ ਨਹੀਂ। ਤਾਂ ਬੇਬੇ ਨਾਨਕੀ ਜੀ ਕਹਿਣ ਲੱਗੀ ਕਿ ਮਰਦਾਨਿਆ, ਇਹ ਗੱਲਾਂ ਸਾਰੀਆਂ ਠੀਕ ਹਨ, ਪਰ ਤੂੰ ਗੁਰੂ ਨਾਨਕ ਦੇਵ ਜੀ ਤੋਂ ਜਾ ਕੇ ਪੁੱਛ ਤੇ ਤੂੰ ਜੋ ਉਹਨਾਂ ਕੋਲੋਂ ਸੁਣੇਗਾ ਤਾਂ ਉਹੀ ਜਾ ਕੇ ਤੁਸੀਂ ਮਹਿਤਾ ਕਾਲੂ ਜੀ ਨੂੰ ਦੱਸ ਦੇਣਾ। ਤਾਂ ਬੇਬੇ ਨਾਨਕੀ ਜੀ ਦੇ ਕੋਲੋਂ ਇੰਨੀ ਗੱਲ ਸੁਣ ਕੇ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਚਲਿਆ ਜਾਂਦਾ ਹੈ ਅਤੇ ਜਾ ਕੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਤਾਂ ਸੱਚਮੁੱਚ ਹੀ ਧਾਰ ਲਈ ਹੈ। ਮੋਦੀ ਖਾਨੇ ਦੀ ਇੰਨੀ ਕਮਾਈ ਛੱਡ ਕੇ ਇਸ ਤਰ੍ਹਾਂ ਫਕੀਰ ਹੋ ਕੇ ਬੈਠ ਜਾਣਾ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਸੁੱਖ ਸੁਵਿਧਾ ਨੂੰ ਤਿਆਗ ਕੇ ਦੁੱਖਾਂ ਦੇ ਵਿੱਚ ਪੈ ਜਾਣਾ ਇਹ ਚੰਗੀ ਗੱਲ ਨਹੀਂ ਹੈ। ਘਰ-ਬਾਰ ਅਤੇ ਇਸਤਰੀ ਪੁੱਤਰਾਂ ਨੂੰ ਤਿਆਗ ਕੇ ਜੰਗਲ ਦੇ ਵਿੱਚ ਬੈਠ ਜਾਣਾ, ਇਸ ਤਰ੍ਹਾਂ ਤੁਹਾਡਾ ਦਿਲ ਕਿਵੇਂ ਲੱਗਦਾ ਹੈ? ਕੀ ਤੁਹਾਨੂੰ ਮੋਦੀ ਖਾਨੇ ਦੇ ਵਿੱਚੋਂ ਘਾਟਾ ਪੈ ਗਿਆ ਹੈ ਜਾਂ ਨਵਾਬ ਨੇ ਹੀ ਤੁਹਾਨੂੰ ਜਵਾਬ ਦੇ ਦਿੱਤਾ ਹੈ? ਮਰਦਾਨੇ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਮਰਦਾਨਿਆ, ਪਹਿਲੀ ਵਾਰ ਤੂੰ ਸਾਨੂੰ ਮਿਲਿਆ ਸੀ ਤਾਂ ਅਸੀਂ ਰਬਾ ਰਬਾਬ ਵਜਾਉਣ ਦਾ ਗੁਣ ਤੈਨੂੰ ਦਿੱਤਾ ਸੀ, ਜਿਸ ਨੂੰ ਲੈ ਕੇ ਤੂੰ ਬੜਾ ਪ੍ਰਸੰਨ ਹੋਇਆ ਸੀ। ਜਿਸ ਸਮੇਂ ਦੇ ਲਈ ਤੈਨੂੰ ਅਸੀਂ ਉਹ ਗੁਰ ਦਿੱਤਾ ਸੀ, ਹੁਣ ਉਹ ਸਮਾਂ ਆ ਗਿਆ ਹੈ। ਇਸ ਤੋਂ ਚੰਗਾ ਕੋਈ ਹੋਰ ਕੰਮ ਨਹੀਂ ਹੈ। ਤੁਸੀਂ ਹੁਣ ਰਾਤ ਦਿਨ ਸਾਡੇ ਕੋਲ ਹੀ ਰਵੋ। ਸਾਡਾ ਇਹ ਸੁਪਨਾ ਹੈ ਕਿ ਇੱਥੋਂ ਦੇ ਸਾਰੇ ਪਦਾਰਥ ਝੂਠੇ ਹਨ। ਜਦੋਂ ਕਿਸੇ ਜੀਵ ਨੂੰ ਗਿਆਨ ਹੋ ਜਾਂਦਾ ਹੈ ਕਿ ਜਿਵੇਂ ਸੁਪਨੇ ਦੇ ਪਦਾਰਥ ਸੁਪਨੇ ਵਿੱਚ ਹੀ ਸੱਚੇ ਜਾਪਦੇ ਹਨ, ਪਰ ਜਾਗ ਆਉਣ ਤੇ ਉਹ ਸਭ ਝੂਠੇ ਸਿੱਧ ਹੁੰਦੇ ਹਨ, ਉਸੇ ਤਰ੍ਹਾਂ ਹੀ ਇਹ ਜਗਤ ਅਗਿਆਨ ਕਰਕੇ ਸੱਚ ਜਾਪਦਾ ਹੈ, ਪਰ ਗਿਆਨ ਹੋ ਜਾਣ ਤੇ ਇਹ ਝੂਠਾ ਸਾਬਤ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਹ ਬਚਨ ਸੁਣ ਕੇ ਭਾਈ ਮਰਦਾਨੇ ਦੇ ਮਨ ਵਿੱਚ ਸੱਚਾ ਵਿਰਾਗ ਜਾਗ ਜਾਂਦਾ ਹੈ ਅਤੇ ਉਹ ਕਹਿਣ ਲੱਗਾ ਹੈ ਕਿ ਮੈਨੂੰ ਜੋ ਤੁਸੀਂ ਕਹੋਗੇ, ਮੈਂ ਖੁਸ਼ੀ ਦੇ ਨਾਲ ਉਸ ਦੀ ਪਾਲਣਾ ਕਰਾਂਗਾ। ਤੇ ਕਹਿਣ ਲੱਗਾ ਕਿ ਹੁਣ ਤੁਸੀਂ ਮੈਨੂੰ ਦੱਸੋ, ਜਾਣਾ ਕਿੱਧਰ ਨੂੰ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਆਪਣਾ ਹਜੇ ਕੋਈ ਵਿਚਾਰ ਨਹੀਂ ਹੈ ਕਿ ਆਪਾਂ ਕਿੱਥੇ ਜਾਣਾ ਹੈ, ਕਿੱਧਰ ਜਾਣਾ ਹੈ, ਪਰ ਜਿੱਧਰ ਸਾਨੂੰ ਉਹ ਪਰਮਾਤਮਾ ਲੈ ਜਾਵੇਗਾ, ਉਧਰ ਹੀ ਤੁਸੀਂ ਸਾਡੇ ਨਾਲ ਤੁਰ ਪੈਣਾ। ਭਾਈ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਨੂੰ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਨੇ ਤੁਹਾਡੀ ਖ਼ਬਰ ਲੈਣ ਦੇ ਲਈ ਭੇਜਿਆ ਹੈ। ਉਹ ਮੈਨੂੰ ਪਿੱਛੇ ਉਡੀਕਦੇ ਹੋਣੇ ਐ, ਪਰ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਤੁਸੀਂ ਮੇਰੇ ਨਾਲ ਚੱਲੋ, ਪਰ ਹੁਣ ਮੈਂ ਕੀ ਕਰਾਂ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਤੂੰ ਉਸੇ ਤਰ੍ਹਾਂ ਹੀ ਕਰ। ਸਾਡੇ ਨਾਲ ਰਹਿਣਾ ਤਾਂ ਬੜਾ ਔਖਾ ਹੈ। ਜਿਹੜਾ ਸਬਰ ਤੇ ਸੰਤੋਖ ਰੱਖ ਸਕਦਾ ਹੈ, ਉਹੀ ਸਾਡੇ ਨਾਲ ਰਹਿ ਸਕਦਾ ਹੈ। ਤਾਂ ਭਾਈ ਮਰਦਾਨਾ ਕਹਿਣ ਲੱਗਾ ਕਿ ਹੇ ਪਰਮਾਤਮਾ, ਮੇਰੇ ਮਨ ਦੀ ਤ੍ਰਿਸ਼ਨਾ ਮੁੱਕ ਗਈ ਹੈ, ਘਰ-ਬਾਰ ਆਉਣ ਜਾਣ ਦੀ ਆਸਾ ਮੁੱਕ ਗਈ ਹੈ। ਤੁਹਾਡੇ ਵਰਗਾ ਮੈਨੂੰ ਕੋਈ ਹੋਰ ਨਜ਼ਰ ਨਹੀਂ ਆਉਂਦਾ। ਹੁਣ ਮੈਂ ਤੁਹਾਡੇ ਨਾਲ ਹੀ ਰਹਿਣ ਦਾ ਮਨ ਬਣਾ ਲਿਆ ਹੈ। ਤਾਂ ਭਾਈ ਮਰਦਾਨੇ ਦੀ ਗੱਲ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਜਾ ਮਰਦਾਨਿਆ, ਸ਼ਹਿਰ ਤੋਂ ਜਾ ਕੇ ਇੱਕ ਕੋਈ ਚੰਗਾ ਰਬਾਬ ਲੈ ਆ। ਤਾਂ ਭਾਈ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਤਾਂ ਕਦੇ ਰਬਾਬ ਨਾ ਹੀ ਤਾਂ ਵਜਾਇਆ ਹੈ ਅਤੇ ਨਾ ਹੀ ਕਦੇ ਗਾਇਆ ਹੈ, ਫਿਰ ਮੈਂ ਰਬਾਬ ਕਿਵੇਂ ਖਰੀਦਾਂਗਾ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆ, ਰਬਾਬ ਵਜਾਉਣ ਦਾ ਤੇ ਗਾਉਣ ਦਾ ਜਿਹੜਾ ਗੁਣ ਤੂੰ ਸਾਡੇ ਤੋਂ ਲਿਆ ਸੀ, ਉਹ ਕਿੱਥੇ ਹੈ? ਤਾਂ ਮਰਦਾਨਾ ਕਹਿਣ ਲੱਗਾ ਕਿ ਗੁਰੂ ਜੀ, ਮੇਰੇ ਕੋਲ ਹੀ ਹੈ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਸ਼ਹਿਰ ਵਿੱਚ ਚਲਿਆ ਜਾਂਦਾ ਹੈ ਤੇ ਉੱਥੇ ਜਾ ਕੇ ਦੇਖਦਾ ਹੈ ਕਿ ਢਾਡੀ ਪਠਾਨਾਂ ਨੂੰ ਗਾ ਵਜਾ ਕੇ ਸੁਣਾ ਰਿਹਾ ਹੈ। ਜਦ ਪਠਾਣ ਗਾਉਣਾ ਸੁਣ ਕੇ ਘਰ ਨੂੰ ਚਲਿਆ ਜਾਂਦਾ ਹੈ ਤਾਂ ਮਰਦਾਨਾ ਉਸ ਢਾਡੀ ਨੂੰ ਕਹਿਣ ਲੱਗਾ ਕਿ ਹੇ ਭਲੇ ਬੰਦਿਆ, ਤੈਨੂੰ ਇੱਕ ਮਹਾਂਪੁਰਖ ਉਡੀਕ ਰਹੇ ਹਨ ਅਤੇ ਤੁਸੀਂ ਮੇਰੇ ਨਾਲ ਚੱਲੋ। ਤਾਂ ਉਸ ਢਾਡੀ ਨੂੰ ਨਾਲ ਲੈ ਕੇ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਅੱਖਾਂ ਬੰਦ ਕਰਕੇ ਸਮਾਧੀ ਲਾ ਕੇ ਬੈਠੇ ਹੋਏ ਸਨ। ਜਦ ਉਸ ਢਾਡੀ ਨੇ ਰਬਾਬ ਵਜਾਇਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਸੁਣ ਕੇ ਬੜੇ ਪ੍ਰਸੰਨ ਹੁੰਦੇ ਹਨ।
ਅਤੇ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਤੂੰ ਆਪ ਇਸ ਰਬਾਬ ਨੂੰ ਵਜਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਮਰਦਾਨੇ ਨੇ ਰਬਾਬ ਵਜਾਇਆ ਤਾਂ ਉਸ ਦੀ ਸੁਰੀਲੀ ਆਵਾਜ਼ ਸੁਣ ਕੇ ਵ੍ਰਿਛਾਂ ਵਿੱਚੋਂ ਰਸ ਚੋਣ ਲੱਗ ਪਿਆ ਅਤੇ ਪੰਛੀਆਂ ਨੂੰ ਪ੍ਰੇਮ ਆਉਣ ਲੱਗ ਜਾਂਦਾ ਹੈ, ਆਨੰਦ ਆਉਣ ਲੱਗ ਜਾਂਦਾ ਹੈ। ਰਬਾਬ ਵਜਾਉਣ ਵਾਲਾ ਢਾਡੀ ਇਸ ਹੈਰਾਨ ਕਰਨ ਵਾਲੇ ਕੌਤਕ ਨੂੰ ਵੇਖ ਕੇ ਕਹਿਣ ਲੱਗਾ, ਮੈਂ ਬੜੇ ਦੇਸਾਂ ਦੇ ਢਾਡੀ ਵੇਖੇ ਹਨ, ਪਰ ਤੇਰੇ ਵਰਗਾ ਕੋਈ ਗੁਣਵਾਨ ਨਹੀਂ ਵੇਖਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਪੁੱਛਣ ਲੱਗੇ ਕਿ ਮਰਦਾਨਿਆ ਦੱਸ, ਤੈਨੂੰ ਸਤਾਰ ਵਜਾਉਣ ਦਾ ਕੈਸਾ ਸੁੰਦਰ ਗੁਣ ਆ ਗਿਆ ਹੈ? ਤਾਂ ਮਰਦਾਨਾ ਕਹਿਣ ਲੱਗਾ ਕਿ ਗੁਰੂ ਪਾਤਸ਼ਾਹ ਜੀ, ਮੈਂ ਇਸ ਮੂੰਹ ਨਾਲ ਆਪ ਜੀ ਦੀ ਕਿਵੇਂ ਵਡਿਆਈ ਕਰ ਸਕਦਾ ਹਾਂ? ਤੁਸੀਂ ਤਾਂ ਪੂਰਨ ਪੁਰਖ ਆਪ ਹੀ ਖੁਦਾ ਹੋ, ਜਿਨ੍ਹਾਂ ਦੇ ਬਚਨਾਂ ਕਰਕੇ ਮੈਨੂੰ ਐਸਾ ਗੁਣ ਮਿਲਿਆ ਹੈ। ਤਾਂ ਭਾਈ ਮਰਦਾਨਾ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਚਰਨਾਂ ਉੱਤੇ ਮੱਥਾ ਟੇਕਦਾ ਹੈ ਅਤੇ ਕਹਿਣ ਲੱਗਾ ਕਿ ਤੁਹਾਡੇ ਦਰਸ਼ਨ ਕਰਕੇ ਸਾਰੇ ਦੁੱਖ ਰੋਗ ਕੱਟੇ ਜਾਂਦੇ ਹਨ। ਤੁਸੀਂ ਜੋ ਹੁਕਮ ਕਰੋਗੇ, ਮੈਂ ਤੁਹਾਡਾ ਉਹੀ ਹੁਕਮ ਮੰਨਾਂਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਾਓ ਮਰਦਾਨਿਆ, ਨਗਰ ਦੇ ਵਿੱਚ ਜਾ ਕੇ ਇੱਕ ਰਬਾਬ ਖਰੀਦ ਲਿਆਓ। ਤਾਂ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਨੂੰ ਪੈਸੇ ਦੇ ਦੇਵੋ, ਮੈਂ ਹੁਣੇ ਜਾ ਕੇ ਰਬਾਬ ਲੈ ਆਉਣਾ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮੰਗਣਾ ਚੰਗਾ ਤਾਂ ਨਹੀਂ ਲੱਗਦਾ, ਕਿਉਂਕਿ ਇਸ ਨਾਲ ਮੰਗਣ ਵਾਲੇ ਦੇ ਗੁਣਾਂ ਦੀ ਹਾਨੀ ਹੁੰਦੀ ਹੈ, ਪਰ ਤੂੰ ਬੇਬੇ ਨਾਨਕੀ ਜੀ ਦੇ ਕੋਲੋਂ ਰਬਾਬ ਖਰੀਦਣ ਦੇ ਲਈ ਸਾਡਾ ਨਾਮ ਲੈ ਕੇ ਪੈਸੇ ਮੰਗ ਲੈਣਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਤੇ ਭਾਈ ਮਰਦਾਨਾ ਬੇਬੇ ਨਾਨਕੀ ਜੀ ਦੇ ਕੋਲ ਚਲਿਆ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਪੈਸੇ ਲੈ ਲੈਂਦਾ ਹੈ। ਤਾਂ ਬੇਬੇ ਨਾਨਕੀ ਜੀ ਕਹਿਣ ਲੱਗੇ ਕਿ ਮਰਦਾਨਿਆ, ਇੱਕ ਰਬਾਬ ਕੀ, ਇਸ ਵੀਰ ਦੇ ਲਈ ਤੇ ਸੱਤ ਸੱਤ ਰਬਾਬਾਂ ਕੁਰਬਾਨ ਕਰਦੀ ਹਾਂ। ਮੈਂ ਭਾਗਾਂ ਵਾਲੀ ਹਾਂ ਜੋ ਮੇਰੇ ਭਰਾ ਨੇ ਮੈਨੂੰ ਇਹ ਸੇਵਾ ਲਾਈ ਹੈ। ਪਰ ਮਰਦਾਨਿਆ, ਇੱਕ ਵਾਰੀ ਜ਼ਰੂਰ ਕਹੀਂ ਕਿ ਮੇਰਾ ਵੀਰ ਮੈਨੂੰ ਆ ਕੇ ਇੱਕ ਵਾਰੀ ਜ਼ਰੂਰ ਦਰਸ਼ਨ ਦੇ ਜਾਵੇ। ਤਾਂ ਭਾਈ ਮਰਦਾਨਾ ਬੇਬੇ ਨਾਨਕੀ ਜੀ ਤੋਂ ਪੈਸੇ ਲੈ ਕੇ ਰਬਾਬ ਲੈ ਆਉਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਚਲਿਆ ਜਾਂਦਾ ਹੈ। ਜਾ ਕੇ ਉਸੇ ਤਰ੍ਹਾਂ ਹੀ ਬੇਬੇ ਨਾਨਕੀ ਜੀ ਦਾ ਸੁਨੇਹਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦਿੰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸੇ ਹੀ ਵੇਲੇ ਉੱਠ ਕੇ ਤੁਰ ਪੈਂਦੇ ਹਨ ਅਤੇ ਮਰਦਾਨੇ ਦੇ ਨਾਲ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਜਾਂਦੇ ਹਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬੇਬੇ ਨਾਨਕੀ ਜੀ ਦੇ ਘਰ ਪਹੁੰਚਦੇ ਹਨ ਤਾਂ ਬੇਬੇ ਨਾਨਕੀ ਜੀ ਬੜੇ ਹੀ ਪਿਆਰ ਦੇ ਨਾਲ ਆਪਣੇ ਵੀਰ ਨੂੰ ਸੁੰਦਰ ਪਲੰਘ ਉੱਤੇ ਬਿਠਾਉਂਦੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭੈਣ ਜੀ, ਤੁਸੀਂ ਜਿਸ ਖੁਸ਼ੀ ਦੇ ਲਈ ਸਾਨੂੰ ਇੱਥੇ ਬੁਲਾਇਆ ਹੈ, ਉਹ ਤੁਸੀਂ ਸਾਨੂੰ ਦੱਸੋ। ਤਾਂ ਭੈਣ ਨਾਨਕੀ ਕਹਿਣ ਲੱਗੀ, ਪਾਤਸ਼ਾਹ ਜੀ, ਮੈਨੂੰ ਇਹੀ ਲਾਲਸਾ ਹੈ ਕਿ ਤੁਸੀਂ ਮੈਨੂੰ ਦਰਸ਼ਨ ਦਿੰਦੇ ਰਿਹਾ ਕਰੋ।
ਅਤੇ ਜਿਸ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਉਹ ਮੇਰੇ ਕੋਲੋਂ ਮੰਗ ਲਿਆ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਬੇਬੇ ਜੀ, ਤੁਸੀਂ ਸਾਨੂੰ ਜਦੋਂ ਵੀ ਯਾਦ ਕਰੋਗੇ, ਅਸੀਂ ਉਸੇ ਵੇਲੇ ਹੋ ਹਾਜ਼ਰ ਹੋ ਜਾਵਾਂਗੇ। ਤਾਂ ਬੇਬੇ ਨਾਨਕੀ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੁੰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।